ਕਾਕਾ ਲੈ ਛੱਡ, ਪਿੱਛੇ ਆ ਜਾ, ਪਿੱਛੇ ਆ ਜਾ।
ਆ ਭਾਈ ਇੱਥੇ ਅੜਫਸ ਹੋ ਰਹੀ ਆ ਪ੍ਰਸ਼ਾਸਨ ਦੇ ਨਾਲ।
ਮੇਰੀ ਸੁਣ ਲੈ ਹੁਣ। ਮੈਂ ਕਹਿਣਾ ਵਾਲੀਆ ਸਾਹਿਬ, ਪੁਰਾਣੇ ਬੰਨੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਣਾ ਸੀ।
ਅਜੇ ਵੀ ਟਾਈਮ ਹੈ।
ਤੂੰ ਮਾਰਨਾ ਅੱਗੇ, ਪਿੱਛੇ ਹਟ ਜਾ।
ਨਹੀਂ, ਪਿਆਰ ਨਾਲ ਫਿਰ ਇਹ ਕੋਈ ਤਰੀਕਾ ਥੋੜਾ ਆ। ਕਿਹੜੇ ਵੇਲੇ ਤੋਂ ਬੈਠੇ ਆ ਅਸੀਂ? ਬੈਠੇ ਕਦੋਂ ਦੇ ਆ? ਅਸੀਂ ਬੈਠੇ ਕਦੋਂ ਦੇ ਆ? ਨਹੀਂ, ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ।
ਪਿੱਛੇ ਹਟ ਜਾਓ।
ਤੁਹਾਨੂੰ ਨਹੀਂ ਪਤਾ ਮੇਰਾ।
ਅਸੀਂ ਜਾਵਾਂਗੇ।
ਆਹੋ, ਇੱਥੇ ਅਸੀਂ ਪੱਠੇ ਵੱਢਦੇ ਨਹੀਂ ਆ ਗਏ।
ਉਹ ਨਹੀਂ, ਮੈਂ ਕੀ ਆਖਿਆ? ਵਾਲੀਆ ਸਾਹਿਬ, ਪਿੱਛੇ ਹਟੋ, ਨਹੀਂ ਜਾਂਦੇ।
ਤੁਹਾਨੂੰ ਵੀ ਨਹੀਂ ਪਛਾਣ।
ਮੈਂ ਕਹਿੰਦਾ ਹੀ ਰੁਕ ਜਾ।
DSP ਸਾਹਿਬ, SSP ਸਾਹਿਬ ਨੂੰ ਦੱਸੋ ਇਹਨਾਂ ਨੂੰ, ਅਸੀਂ ਫੁੱਦੂ ਨਹੀਂ ਹੈਗੇ।
ਗੱਲ ਗਲਤ ਆ।
ਕਿਹੜੇ ਮੁੰਡੇ?
ਖੁੱਲੇ, ਖੁੱਲੇ। ਮੈਂ ਨਾ ਪਿੱਛੇ ਹਟ ਜਾ।
ਪਿੱਛੇ।
ਆ ਸਾਡੇ ਵੇਖ, ਇਹ ਨਹੀਂ ਗੱਲ ਹੈਗੀ। ਇਹ ਨਹੀਂ, ਅਸੀਂ ਕਹਿ ਦੇ ਰੁਕ ਲਓ।
ਇਹਨੂੰ ਸ਼ੇਅਰ ਕਰ ਦਿਓ ਜੀ ਇੱਥੇ ਅਜਨਾਲਾ।
ਆਹ ਗੱਲ ਗਲਤ ਆ। ਵੀ ਫੇਰ ਗਲਤ, ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ।
ਚਲੋ ਫਿਰ, ਫਿਰ ਪਿੱਛੇ ਚੱਲ ਜਾਓ, ਚੱਲ ਜਾਓ ਪਿੱਛੇ ਫਿਰ।
ਫਿਰ ਪਿੱਛੇ ਹਟ ਜਾ। ਪਿੱਛੇ, ਉਹ ਕਾਕਾ ਗਾੜੀ ਜਾਣਾ। ਪਿੱਛੇ ਹਟ ਜਾਓ, ਆਪਣੇ ਪਿੱਛੇ ਆਓ।
ਭਗਵੰਤ ਮਾਨ, ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਉੱਤੇ ਤੁਸੀਂ ਵੇਖ ਸਕਦੇ ਹੋ।
ਗਾਂਹ ਨਹੀਂ ਜਾਣ ਦੇਣਾ, ਮੈਂ ਕਹਿਤਾ, ਨਹੀਂ ਜਾਣਾ ਗਾੜੀ। ਪਿੱਛੇ ਹਟ ਜਾਓ, ਪਿੱਛੇ ਜਾ ਕੇ ਬੰਦਾ ਲਿਆਓ, ਕਿਹਦੇ ਨਾਲ ਗੱਲ ਕਰੀਏ। ਵਾਲੀਆ ਸਾਹਿਬ, ਪਿੱਛੇ ਹਟ ਜਾਓ, ਮੈਂ ਨਾ ਵਾਂ, ਗਲਤ ਕਰ ਰਹੇ ਜੇ। ਨਹੀਂ, DSP ਸਾਹਿਬ ਠੀਕ ਨਹੀਂ ਹੈ, ਪਿੱਛੇ ਹਟ ਜਾਓ। ਸਾਨੂੰ ਬੰਦਾ ਲਿਆਓ, ਗੱਲ ਕਿਹਦੇ ਨਾਲ ਕਰੀਏ? ਕਿਹਦੇ ਨਾਲ ਗੱਲ ਕਰੀਏ? ਕੌਣ ਹੈ ਗੱਲ ਕਰਨ ਨੂੰ? ਪਿੱਛੇ ਹਟ ਜਾਓ, ਅਸੀਂ ਖਲੋਤੇ ਆ। ਨਹੀਂ, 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 ਪਿੱਛੇ ਹਟੋ।
ਕਿਹੜੀ ਗੱਲ ਹੈ? ਤੁਸੀਂ ਤਾਂ ਦਬਕੇ ਮਾਰਨ ਡਏ ਆਣ ਕੇ।
ਇਹ ਕੀ ਠੀਕ?
ਤੁਸੀਂ ਤਾਂ ਦਬਕੇ ਮਾਰਨ ਡਏ ਆ ਕੇ।
ਮੈਂ ਤਾਂ ਫੇਰ ਆਨਾ, ਮੈਂ ਫੇਰ ਆਨਾ, ਵਾਲੀਆ ਸਾਹਿਬ, ਉਹ ਕਾਕਾ ਖਲੋ ਜਾ, ਉਹ ਕਾਕਾ ਖਲੋ ਜਾ। ਮੈਂ ਨਾ ਜੇ ਲਾਠੀ ਚਾਰਜ ਦਾ ਹੁਕਮ ਦਿੰਦੇ ਲੈ ਲਾ, ਮਾਸਾ ਨਹੀਂ ਤੇਰੇ ਤੇ ਗਿਲਾ, ਚਲਾ ਲਾ। ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀਂ। ਫਿਰ ਇਹਨੂੰ ਕਰੀਏ ਨਾ, ਤੁਸੀਂ ਸਾਨੂੰ ਛਲ ਕਰਕੇ ਇਹ ਕੋਈ
ਸਵੇਰ ਦਾ ਬਿਠਾਇਆ, ਕਦੋਂ ਦਾ ਡੀਕਣ ਡਏ ਆ? ਕਦੋਂ ਦੇ ਡੀਕਣ ਡਏ ਅਸੀਂ?
ਨਹੀਂ ਮੰਨਦਾ ਸਾਡੀ ਯਾਰ, ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ। ਆਹੋ, ਵੀ SSP ਉੱਤੋਂ ਡਿੱਗਾ।
ਬੈਠੇ ਰਹਿਣਾ ਸਾਰਾ ਦਿਨ ਵਿਹਲੇ ਆਏ ਘਰੋਂ, ਕੱਲਾ ਬੰਦਾ ਹੁੰਦਾ।
ਡਿੱਗਾ ਵਾ DIG, ਵੀ ਉਹਨੂੰ ਉਹੀ ਸ਼ੌਂਕ ਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ। ਹੁਣ ਕਹ ਇੱਥੇ ਆ ਕੇ ਗੱਲ ਕਰ ਲਾ, DC ਰੱਬ ਤੋਂ ਡਿੱਗੀ ਆ। ਹੁਣ ਕਹ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਚਾਹੁੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ। ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨਦੀ ਆ। ਉਹਦੀ ਕਿਹੜੀ ਗੱਲ ਸੀ? ਹਾਂ।
ਇਹਨੂੰ ਸ਼ੇਅਰ ਕਰਿਓ ਜੀ।
ਸਾਹਿਬ।
ਬੋਲੋ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਰੋ।
ਜਾਰੀ ਕਰੋ, ਜਾਰੀ ਕਰੋ।
ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ।
ਇੱਥੇ ਆਏ ਹੋਏ ਆ ਜੀ, ਆਏ ਆ ਭਗਵੰਤ ਮਾਨ ਸਾਹਿਬ, ਜਿੱਥੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਵੰਡਣ ਆਏ ਆ।
ਮੁਰਦਾਬਾਦ।
ਜਿਵੇਂ ਭਿਖਾਰੀਆਂ ਨੂੰ ਭੀਖ ਦੇਈਦੀ, ਇਸ ਤਰੀਕੇ ਦੇ ਨਾਲ ਬੋਰਡ ਲਾ ਲਾ ਕੇ ਦੱਸ ਰਹੇ ਆ ਵੀ ਜਿਹਦੇ ਨਾਲ ਅਹਿਸਾਨ ਕਰ ਰਹੇ ਹੁੰਦੇ ਆ।
ਪ੍ਰਸ਼ਾਸਨ ਕਿਸਾਨਾਂ ਨਾਲ ਛਲ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਛਲ ਕਰਨ ਵਾਲਾ ਇੱਥੋਂ ਦਾ SSP, DIG ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤਾਂ ਦਾ ਪ੍ਰਤੀ ਏਕੜ 70,000 ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ। ਚਲੋ।
ਚਲੋ ਕੋਈ ਨਹੀਂ।
ਦੱਸਿਓ ਜੀ।
ਆ ਭਾਈ ਜੋਗਾ ਸਿੰਘ ਜੀ ਲੋਪੋਕੇ ਤੋਂ, ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿਸੇ ਭਰਾ ਮੁਲਾਜ਼ਮ ਨੇ ਕੱਢਿਆ, ਕਿਰਪਾ ਕਰਕੇ ਉਹ ਦੇ ਦਿਓ। ਉਹਦੇ ਕੱਪੜੇ ਵੀ ਪਾੜੇ ਆ, ਮੋਬਾਈਲ ਵੀ ਕੱਢ ਲਿਆ ਵਾ। ਅਸੀਂ ਨਹੀਂ ਚਾਹੁੰਦੇ ਵੀ ਇਹ ਬਲੇਮ ਤੁਹਾਡੇ ਤੇ ਲੱਗੇ।
ਜਦੋਂ ਅਸੀਂ ਜਾਣਾ ਹੀ ਨਹੀਂ, ਫਿਰ ਪੁਲਿਸ ਵਾਲੇ ਅਫਸਰ ਨੇ ਪੁਲਿਸ ਵਾਲੀ ਕਰਨੀ ਹੁੰਦੀ ਆ। ਭਾਵੇਂ ਤੂੰ, ਜਦੋਂ ਅਸੀਂ ਨਹੀਂ ਜਾਣਾ, ਭਾਵੇਂ ਕੱਚੇ ਘਰਾਂ ਦੀ ਰੱਸੀ ਕਰਦੇ ਹਾਂ।
ਉਹ ਭਰਾਓ।